ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ, ਜਿੱਥੇ ਹੁਸ਼ਿਆਰਪੁਰ ਦੇ ਵਿੱਚ ਇੱਕ ਬ੍ਰੇਕਾਂ ਫੇਲ ਹੋਣ ਤੋਂ ਬਾਅਦ ਇੱਕ ਬੇਕਾਬੂ ਟਰਾਲਾ ਜਿਹੜਾ ਹੈ ਘਰ ਦੇ ਵਿੱਚ ਸਿੱਧਾ ਵੜ ਜਾਂਦਾ, ਜਿਸ ਤੋਂ ਬਾਅਦ ਘਰ ਜਿਹੜੀ ਹੈ ਪੂਰੀ ਤਰ੍ਹਾਂ ਬਿਖਰ ਜਾਂਦਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਘਰ ਜਿਹੜਾ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਿਆ ਹੈ ਤੇ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਚੱਬੇਵਾਲ ਅਧੀਨ ਆਉਂਦੇ ਪਿੰਡ ਜਿਹੜਾ ਹੈ ਜੇਜੋ ਵਿਖੇ ਅੱਜ ਸਵੇਰੇ ਇਹ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਇੱਕ ਟਰਾਲਾ ਜਿਹੜਾ ਹੈ ਉਸ ਦੀਆਂ ਬ੍ਰੇਕਾਂ ਫੇਲ ਹੋਣ ਜਾਣ ਕਰਕੇ ਇੱਕ ਘਰ ਦੇ ਵਿੱਚ ਹੀ ਵੜ ਜਾਂਦਾ ਹੈ। ਜਿਸ ਦੱਸ ਦਈਏ ਕਿ ਟਰਾਲੇ ਦੀਆਂ ਬ੍ਰੇਕਾਂ ਜਿਹੜੀਆਂ ਨੇ ਫੇਲ ਹੋਈਆਂ ਸੀ। ਇਸ ਦੇ ਨਾਲ ਹੀ ਟਰਾਲਾ ਜਿਹੜਾ ਹੈ ਹਿਮਾਚਲ ਤੋਂ punjab ਵੱਲ ਨੂੰ ਆ ਰਿਹਾ ਸੀ, ਤਾਂ ਜਿਵੇਂ ਹੀ ਉਹ ਜੇਜੋ ਵੱਲ ਨਿਕਲਦਾ ਹੈ ਤਾਂ ਪਹੁੰਚਦਾ ਹੈ ਤਾਂ ਉਸ ਦੀ ਬ੍ਰੇਕਾਂ ਜਿਹੜੀਆਂ ਨੇ ਫੇਲ ਹੋ ਜਾਂਦੀਆਂ ਨੇ, ਜਿਸ ਕਰਕੇ ਡਰਾਈਵਰ ਵੱਲੋਂ ਜਿਹੜੀ ਹੈ ਉਸ ਨੂੰ ਇੱਕ ਘਰ ਵਿੱਚ ਜਿੱਦਾਂ ਇਹ ਦਾਖਲ ਹੋ ਜਾਂਦਾ, ਘਰ ਦੇ ਵਿੱਚ ਵੜ ਜਾਂਦਾ, ਜਿਸ ਦੇ ਕਰਕੇ ਘਰ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਢਹਿ ਢੇਰੀ ਹੋ ਜਾਂਦਾ ਹੈ। ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਪਰ ਗਨੀਮਤ ਇਹ ਰਹੀ ਕਿਸੇ ਤਰ੍ਹਾਂ ਦਾ ਜਿਹੜਾ ਹੈ ਜਾਨੀ ਨੁਕਸਾਨ ਨਹੀਂ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਇਹ ਹੁਸ਼ਿਆਰਪੁਰ ਦਾ ਮਾਮਲਾ ਸਾਹਮਣੇ ਆਇਆ। ਪੂਰੀ ਤਰ੍ਹਾਂ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਢਹਿ ਢੇਰੀ ਹੋ ਗਿਆ ਘਰ, ਜਿਸ ਦੇ ਕਰਕੇ ਟਰਾਲੇ ਨੇ ਇੱਕ ਜਿਹੜੀ ਹੈ ਰਾਹਗੀਰ ਦੇ ਮੋਟਰਸਾਈਕਲ ਨੂੰ ਵੀ ਟੱਕਰ ਮਾਰੀ ਸੀ। ਉਸ ਤੋਂ ਪਹਿਲਾਂ ਉਹ ਜਿਹੜੀ ਮੋਟਰਸਾਈਕਲ ਉਹਦੇ ਚਪੇਟ ਵਿੱਚ ਆਇਆ ਸੀ ਤੇ ਜਿਹੜੇ ASI ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਜਿਹੜਾ ਟਰਾਲਾ ਹੈ ਉਹ ਹਾਦਸਾਗ੍ਰਸਤ ਹੋ ਗਿਆ ਹੈ, ਉਸਨੇ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ। ਹੁਸ਼ਿਆਰਪੁਰ ਦੇ ਥਾਣਾ ਚੱਬੇਵਾਲ ਅਧੀਨ ਆਉਂਦੇ ਦੇ ਇੱਕ ਟਰੱਕ ਜਿਹੜਾ ਹੈ ਜੋ ਹਿਮਾਚਲ ਪ੍ਰਦੇਸ਼ ਤੋਂ ਆ ਰਿਹਾ ਸੀ, ਤਾਂ ਅਚਾਨਕ ਹੀ ਜਦੋਂ punjab ਵੱਲ ਆਉਂਦਾ ਹੈ, punjab ਦੇ ਅਚਾਨਕ ਹੀ ਇੱਕ ਘਰ ਦੇ ਕੋਲ ਹੁਸ਼ਿਆਰਪੁਰ ਦੇ ਨੇੜੇ ਉਸ ਦੀਆਂ ਬ੍ਰੇਕਾਂ ਜਿਹੜੀਆਂ ਨੇ ਫੇਲ ਹੋ ਜਾਂਦੀਆਂ ਨੇ, ਜਿਸ ਕਰਕੇ ਉਹ ਸਿੱਧਾ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ। ਉਸ ਤੋਂ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਉਸ ਟਰਾਲੇ ਨੇ ਇੱਕ ਬਾਈਕ ਵਾਲੇ ਨੂੰ ਟੱਕਰ ਮਾਰੀ ਸੀ, ਜਿਸ ਦੇ ਕਰਕੇ ਬਾਈਕ ਵਾਲਾ ਜਿਹੜਾ ਹੈ ਉਸ ਨੂੰ ਵੀ ਸੱਟਾਂ ਲੱਗੀਆਂ ਨੇ ਤੇ ਨਾਲ ਹੀ ਉਹ ਘਰ ਦੇ ਵਿੱਚ ਜਦੋਂ ਦਾਖਲ ਹੁੰਦਾ ਹੈ ਤਾਂ ਘਰ ਦਾ ਢੇਰ ਢੇਰੀ ਹੋ ਜਾਂਦੀ ਹੈ, ਪੂਰੀ ਤਰ੍ਹਾਂ ਘਰ ਜਿਹੜਾ ਹੈ ਨੁਕਸਾਨਿਆ ਜਾਂਦਾ, ਪਰ ਜਾਨੀ ਨੁਕਸਾਨ ਦਾ ਜਿਹੜਾ ਹੈ ਕੋਈ ਅਜਿਹਾ ਨਹੀਂ ਹੋਇਆ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਜਿਹੜੇ ASI ਚੌਂਕੀ ਇੰਚਾਰਜ ਪਹੁੰਚੇ ਹੋਏ ਨੇ, ਉਹਨਾਂ ਨੇ ਇਸ ਪੂਰੇ ਘਟਨਾ ਨੂੰ ਲੈ ਕੇ ਕੀ ਕਿਹਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਅੱਜ ਸਵੇਰ ਦੇ ਵੇਲੇ ਇੱਕ ਇੱਥੇ ਹਾਦਸਾ ਹੋ ਗਿਆ। ਉੱਪਰੋਂ ਹਿਮਾਚਲ ਵਾਲੀ ਸਾਈਡ ਤੋਂ ਇੱਕ ਟਰਾਲਾ ਆ ਰਿਹਾ ਸੀਗਾ, ਘੋੜਾ ਟਰਾਲਾ, ਜਿਹਦੀ ਬ੍ਰੇਕ ਫੇਲ ਹੋਣ ਕਾਰਨ ਉਹ ਉਹਦੇ ਕਾਬੂ ਤੋਂ ਬਾਹਰ ਹੋ ਗਿਆ ਤੇ ਉਹ ਫਿਰ ਇਸ ਘਰ ਦਾ ਗੇਟ ਤੋੜ ਕੇ ਇਸ ਘਰ ਦੇ ਅੰਦਰ ਵੜ ਕੇ ਤੇ ਨਾਲ ਇਹ ਇਸ ਘਰ ਪਿਛਲੇ ਨੂੰ ਨੁਕਸਾਨਿਆ। ਇਹ ਹੈਗਾ ਘਰ ਪਹਿਲਾ ਜਿਹੜਾ ਹੈਗਾ ਆ, ਇਹ ਸਾਬਕਾ ਮੈਂਬਰ ਪੰਚਾਇਤ ਹੈਗੇ ਜੀ ਇਹ ਰਤਨ ਸਿੰਘ ਜੀ, ਤੇ ਦੂਸਰਾ ਜਿਹੜਾ ਹੈਗਾ ਹੈ ਜੀ ਇਹ ਬਲਦੇਵ ਸਿੰਘ ਜੀ ਦਾ ਘਰ ਹੈਗਾ ਆ, ਤੇ ਇੱਕ ਮੋਟਰਸਾਈਕਲ ਆ ਰਾਹਗੀਰ ਦਾ, ਉਹ ਵੀ ਨੁਕਸਾਨਿਆ ਗਿਆ ਹੈਗਾ। ਨੁਕਸਾਨ ਕਿੰਨਾ ਕੁ ਹੋਇਆ ਇਸ ਚੀਜ਼ ਦੀ ਹਜੇ ਹੁਣ ਇਨੀਸ਼ੀਅਲ ਸਟੇਜ ਤੇ ਆਪਾਂ ਲਿਸਟ ਲੁਸਟ ਬਣਾਉਣਗੇ ਜੀ। ਤੇ ਬਾਕੀ ਵੱਡੀ ਗੱਲ ਇਹ ਹੋਈ ਆ ਵੀ ਇੱਥੇ ਜਾਨ ਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ ਜੀ, ਜਾਨੀ ਨੁਕਸਾਨ ਤੋਂ ਬਚ ਗਏ। ਟਰਾਲਾ ਅਸੀਂ ਇੱਕ ਇੱਥੇ ਹਾਦਸਾ ਹੋ ਗਿਆ।